ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜਾ ਮੈਂ ਸੂਟ ਵੀਅਰ ਕੀਤਾ ਹੈ, ਆਪਾਂ ਗਲਾਸ ਟਿਸ਼ੂ ਦੇ ਉੱਪਰ ਬਣਾਇਆ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ। ਜਿਹੜਾ ਵਰਕ ਹੈ ਜੀ, ਸਾਰਾ ਆਰੀ ਦਾ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਨੈਕ ਦਾ ਡਿਜ਼ਾਈਨ ਆ ਜਾਊਗਾ ਤੇ ਸੈਂਟਰ ਦੇ ਵਿੱਚ ਵਰਕ ਹੈ। ਏ ਸ਼ੇਪ ਆਪਾਂ ਮਤਲਬ ਸੂਟ ਹੈ ਜਿਹੜਾ ਰੈਡੀ ਕੀਤਾ ਜੀ। ਬਾਟਮ ਤੇ ਵਰਕ ਆ ਜਾਊਗਾ ਇਹਦਾ ਸਾਰਾ। ਆਰੀ ਦੇ ਵਿੱਚ ਆਪਾਂ ਪੈਚ ਲਗਾ ਕੇ ਕੰਮ ਕੀਤਾ ਹੈਗਾ ਤੇ ਸਾਰਾ ਬਾਜੂ ਦੇ ਉੱਪਰ ਕੰਮ ਆ ਜਾਊਗਾ। ਦੁਪੱਟਾ ਆਪਾਂ ਫੁੱਲ ਪਿਓਰ ਔਰਗੈਂਜ਼ਾ ਦਾ ਰੱਖਿਆ ਜੀ, ਵਿਦ ਆਪਾਂ ਟਿਸ਼ੂ ਪੱਟੀ ਲਗਾਈ ਹੈਗੀ ਦੁਪੱਟੇ ਤੇ। ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ, ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਕਰ ਦਿੰਨੇ ਆਂਗੇ ਤੇ ਤੁਸੀਂ ਜਿਹੜੇ ਵੀ ਕਲਰ ਤੇ ਰੈਡੀ ਕਰਾਉਣਾ ਚਾਹੁੰਦੇ ਹੋ, ਆਪਣਾ ਸਿਲੈਕਟ ਕਰਕੇ ਭੇਜ ਸਕਦੇ ਹੋਗੇ। ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਣੇ ਆ ਜੀ, ਆਪਣੇ ਰੈਡੀ ਕਰਵਾਏ ਨੇ ਆਪਾਂ, ਆਰੀ ਦੇ ਵਿੱਚ ਕਰਾਏ ਨੇਗੇ, ਬਲੈਕ ਕਲਰ ਦੇ ਵਿੱਚ ਕਰਾਏ ਨੇ, ਪਸ਼ਮੀਨੇ ਦੇ ਸੂਟ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਹੈ ਜੀ, ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਤੇ ਵਿੱਚ ਬੂਟੀ ਆ ਜਾਊਗੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ। ਤੇ then ਇਸ ਤੋਂ ਬਾਅਦ ਆ ਜਾਊਗਾ ਜੀ, ਇਹ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ। ਸਾਰਾ ਹੱਥੀਂ ਮਸ਼ੀਨ ਆਰੀ ਦਾ ਕੰਮ ਹੈ ਜੀ ਇਹ, ਆਪਾਂ ਜਿਹੜਾ ਰੈਡੀ ਕਰਵਾਏ ਨੇਗੇ ਸੂਟ। ਲਓ ਜੀ, ਰੈਡੀ ਟੂ ਵੀਅਰ ਪੀਸ ਨੇ ਇਹ। ਬਾਟਮ ਦੇ ਉੱਪਰ ਵਰਕ ਆ ਜਾਊਗਾ, ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਤੇ ਇਹ ਹੈਗੇ ਨੇ ਆਪਣੇ ਕੋਲੇ ਤਿੰਨ ਪੀਸ ਅਵੇਲੇਬਲ ਨੇ ਜੀ। ਜਲਦੀ ਜਲਦੀ ਭੈਣਾਂ ਆਰਡਰ ਕਰ ਦਿਓ, ਜਿਹੜੀ ਭੈਣ ਨੂੰ ਵੀ ਚਾਹੀਦਾ। ਰੈਡੀ ਟੂ ਵੀਅਰ ਨੇ। ਅੱਜ ਤੁਸੀਂ ਪੇਮੈਂਟ ਕਰ ਦਿਓਗੇ, ਕੱਲ੍ਹ ਨੂੰ ਆਪਾਂ ਤੁਹਾਡਾ ਪਾਰਸਲ ਲਗਾ ਦਿੱਤਾ ਜਾਊਗਾ। ਠੀਕ ਹੈ ਜੀ। ਤੇ ਪਸ਼ਮੀਨੇ ਦੇ ਸੂਟ ਨੇ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਤੇ ਨੈਕਸਟ ਸੂਟ ਹੈਗਾ ਜੀ, ਇਹ ਵੀ ਪਸ਼ਮੀਨੇ ਦੇ ਉੱਪਰ ਆਪਾਂ ਰੈਡੀ ਕਰਵਾਏ ਸੀਗੇ, ਸੋਲਡ ਹੋ ਚੁੱਕੇ ਨੇਗੇ। ਰਿਪੀਟ ਤੁਸੀਂ ਆਰਡਰ ਦੇ ਸਕਦੇ ਹੋ ਇਹ ਸੂਟਾਂ ਦੇ, ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ। ਤੁਸੀਂ ਦੇਖ ਸਕਦੇ ਹੋਗੇ, ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਵਿਦ ਚਾਕਾਂ ਦੇ ਉੱਪਰ ਆ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜੀ ਜਿਹੜਾ ਆਪਾਂ ਰੈਡੀ ਕੀਤਾ ਹੈਗਾ। ਤੇ ਨੈਕ ਦੇ ਉੱਪਰ ਵਰਕ ਆ ਜਾਊਗਾ ਤੇ ਸ਼ੋਲਡਰ ਦੇ ਉੱਪਰ ਹੈ ਜੀ ਵਰਕ, ਸਾਰਾ ਮਸ਼ੀਨ ਦਾ ਕੀਤਾ ਹੋਇਆ ਹੈਗਾ ਤੇ ਬਾਹਾਂ ਦੇ ਉੱਪਰ ਕੰਮ ਆ ਜਾਊਗਾ। ਲਓ ਜੀ, ਇਸ ਤੋਂ ਬਾਅਦ ਇਹਦੀ ਬਾਟਮ ਤੇ ਵੀ ਵਰਕ ਕੀਤਾ ਹੋਇਆ ਹੈਗਾ। ਬਹੁਤ ਹੀ ਪਿਆਰਾ ਜਿਹਾ ਕੰਮ ਹੈ ਜਿਹੜਾ ਬਾਟਮ ਦੇ ਉੱਪਰ ਕੀਤਾ ਹੋਇਆ, ਫੁੱਲ ਹੈਵੀ ਹੈਗਾ। ਤੇ ਇਹਦੇ ਨਾਲ ਦੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ, ਔਨ ਆਰਡਰ ਕਰਵਾ ਸਕਦੇ ਹੋ, ਬਟ ਆਪਾਂ ਰੈਡੀ ਟੂ ਵੀਅਰ ਪੀਸ ਪਾਏ ਸੀਗੇ, ਭੈਣਾਂ ਨੇ ਨਾਲ ਦੀ ਨਾਲ ਆਪਣੇ ਆਰਡਰ ਫਾਈਨਲ ਕਰਕੇ ਸੂਟ ਸਟਿਚਿੰਗ ਲਈ ਦੇ ਚੁੱਕੀਆਂ ਸੀਗੀਆਂ। ਠੀਕ ਹੈ ਜੀ, ਇਹ ਦੋ ਸੂਟ ਆਪਾਂ ਦਿਖਾਏ ਨੇਗੇ, ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਨੈਕਸਟ ਸੂਟ ਜੀ, ਆ ਮੇਰੇ ਵਾਲੇ ਨਾਲ ਦੇ ਸੂਟ ਨੇ। ਬਹੁਤ ਸਾਰੇ ਸੂਟ ਪਹਿਲਾਂ ਵੀ ਅਨਸਟਿਚ ਮੈਂ ਤੁਹਾਨੂੰ ਸੂਟ ਦਿਖਾ ਚੁੱਕੀ ਹੈਗੀ। ਬਹੁਤ ਸਾਰੇ ਸੂਟ ਨੇਗੇ ਬਣ ਰਹੇ ਨੇ ਇਹਦੇ ਨਾਲ ਦੇ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੀ ਨੈਕ ਦੇ ਡਿਜ਼ਾਈਨ, ਬਹੁਤ ਹੀ ਪਿਆਰਾ ਜਿਹਾ ਨੈਕ ਦਾ ਡਿਜ਼ਾਈਨ ਹੈਗਾ ਤੇ ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਕੰਮ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਸ ਤਰ੍ਹਾਂ ਬਾਹਾਂ ਦੇ ਉੱਪਰ ਆ ਜਾਊਗਾ ਵਰਕ। ਸੇਮ ਡਿਜ਼ਾਈਨ ਦੇ ਸੂਟ ਨੇਗੇ ਜਿਹੜੇ ਰੈਡੀ ਕਰਵਾਏ ਨੇਗੇ। ਤੇ ਇਸ ਤੋਂ ਬਾਅਦ ਬੈਕ ਤੇ ਵੀ ਓਨਾ ਹੀ ਵਰਕ ਹੈਗਾ ਜਿੰਨਾ ਮਤਲਬ ਫਰੰਟ ਤੇ ਹੈਗਾ। ਠੀਕ ਹੈ ਜੀ। ਤੇ ਬਾਟਮ ਤੇ ਵਰਕ ਆ ਜਾਊਗਾ ਸੇਮ ਇਦਾਂ ਹੀ।
ਤੇ ਨਾਲ ਹੈਗਾ ਗਾ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਤੁਸੀਂ ਦੇਖ ਸਕਦੇ ਹੋਗੇ, ਸੈਂਟਰ ਦੇ ਵਿੱਚ ਆਪਾਂ ਬੇਸ ਨਾਲ ਦਾ ਰੱਖਿਆ ਹੈਗਾ ਤੇ ਸਾਈਡਾਂ ਆਪਾਂ ਵਰਕ ਨਾਲ ਦੀਆਂ ਰੱਖੀਆਂ ਨੇਗੀਆਂ। ਦੇਖੋ, ਟਾਈ ਐਂਡ ਡਾਈ ਕਰਵਾਇਆ, ਬਹੁਤ ਹੀ ਜ਼ਿਆਦਾ ਸੋਹਣਾ ਲੜ ਤੇ ਵਿਦ ਆਪਾਂ ਟਿਸ਼ੂ ਪੱਟੀ ਦਿੱਤੀ ਹੈਗੀ, ਬਹੁਤ ਸੋਹਣੀ ਗੋਲਡਨ ਦੇ ਵਿੱਚ ਹੈਗੀ। ਤੇ ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ, ਸੇਮ ਕਰਵਾਉਣਾ ਚਾਹੁੰਦੇ ਹੋ ਸੇਮ ਵੀ ਕਰਵਾ ਸਕਦੇ ਹੋਗੇ ਇਹਦੇ ਨਾਲ ਦਾ ਸੂਟ। ਲਓ ਜੀ, ਇਸ ਤੋਂ ਬਾਅਦ ਆਪਾਂ ਮੈਂ ਵੀਅਰ ਕੀਤਾ ਸੀਗਾ ਸੂਟ, ਇਹਦੇ ਨਾਲ ਦੇ ਸੂਟ ਬਹੁਤ ਸਾਰੀਆਂ ਭੈਣਾਂ ਦੇ ਆਰਡਰ ਰਿਪੀਟ ਚੱਲ ਰਹੇ ਨੇਗੇ, ਦੁਬਾਰਾ ਫਿਰ ਰੈਗੂਲਰ ਆਰਡਰ ਨੇ ਜੀ ਇਹ ਸੂਟਾਂ ਦੇ। ਇਹ ਬਸ ਇਦਾਂ ਹੀ ਸਟਿਚ ਕਰਵਾਇਆ ਸੀ ਬਰਾਸ਼ੋ ਦੇ ਉੱਪਰ, ਕਰੀਮ ਕਲਰ ਦੇ ਵਿੱਚ ਇਹ ਸੂਟ ਹੈਗਾ। ਘੇਰਾ ਆ ਜਾਊਗਾ ਤੇ ਨੈਕ ਸੇਮ ਸਟਾਈਲ ਜਿੱਦਾਂ ਮੇਰਾ ਸੀਗਾ ਉਦਾਂ ਹੀ ਸਵੀਟ ਹਾਰਟ ਨੈਕ ਬਣਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਆ ਜਾਣਗੀਆਂ ਬਾਹਾਂ ਆ ਜਾਣਗੀਆਂ ਜੀ, ਪੱਟੀ ਲਗਾ ਕੇ ਬਾਲ ਆਪਾਂ ਪਾਏ ਨੇ, ਸਿਰਫ ਆਪਾਂ ਫਰੰਟ ਤੇ ਅੱਗੇ ਅੱਗੇ ਪਾਏ ਨੇਗੇ ਬਾਲ, ਮੋਢੇ ਦੇ ਉੱਪਰ ਕੋਈ ਨਹੀਂ ਪਾਏ ਹੈਗੇ। ਤੇ ਇਸ ਤੋਂ ਬਾਅਦ ਹੈਗੀ ਆ ਬਾਟਮ ਹੈਗੀ, ਬਹੁਤ ਹੀ ਜ਼ਿਆਦਾ ਸੋਹਣੀ, ਆਪਾਂ ਪੈਚ ਲਗਾ ਕੇ ਬਾਟਮ ਰੈਡੀ ਕੀਤੀ ਹੈ। ਦੁਪੱਟਾ ਹੈਗਾ ਜੀ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਸੇਮ ਸਟਾਈਲ ਦੇ ਵਿੱਚ ਜਿਸ ਤਰ੍ਹਾਂ ਮੇਰਾ ਰੈਡੀ ਸੀਗਾ ਦੁਪੱਟਾ, ਉਸੇ ਸਟਾਈਲ ਦੇ ਵਿੱਚ ਆਪਾਂ ਰੈਡੀ ਕੀਤਾ ਹੈਗਾ। ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਤੁਸੀਂ ਇਹ ਵਾਲੇ ਸੂਟ ਆਰਡਰ ਕਰ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਸ਼ੋਅ ਕਰ ਦਿਆਂਗੇ ਹੈਂਡ ਵਰਕ ਦੇ ਸੂਟ, ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਬਹੁਤ ਹੀ ਪਿਆਰਾ ਕਲਰ ਮਹਿੰਦੀ ਦੇ ਵਿੱਚ ਆਪਾਂ ਸੂਟ ਹੈ ਜਿਹੜਾ ਇਹ ਰੈਡੀ ਕੀਤਾ ਹੈਗਾ। ਸਭ ਤੋਂ ਪਹਿਲਾਂ ਘੇਰੇ ਦਾ ਕੰਮ ਆ ਜਾਊਗਾ। ਮਟੀਰੀਅਲ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਗੁੱਡ ਮਟੀਰੀਅਲ ਲਗਾ ਕੇ ਆਪਾਂ ਕੰਮ ਕਰਦੇ ਹਾਂ ਜੀ। ਹੈਂਡ ਵਰਕ ਦਾ ਕੋਈ ਮਾੜਾ ਮਟੀਰੀਅਲ ਨਹੀਂ ਯੂਜ਼ ਕਰਦੇ ਹੈਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਮਗਜੀ ਗੋਟਾ ਲੱਗਿਆ ਹੋਇਆ ਫਰੰਟ ਬੈਕ ਚਾਕਾਂ ਦੇ ਉੱਪਰ, ਤੇ ਤੁਸੀਂ ਦੇਖ ਸਕਦੇ ਹੋਗੇ ਸਾਰਾ ਸਟਾਈਲ ਫਰੰਟ ਲੁੱਕ। ਤੇ ਇਸ ਤੋਂ ਬਾਅਦ ਆ ਜਾਣਗੀਆਂ ਬਾਹਾਂ ਆ ਜਾਣਗੀਆਂ, ਬਹੁਤ ਹੀ ਪਿਆਰਾ ਕੰਮ ਬਾਜੂ ਦੇ ਉੱਪਰ ਕੀਤਾ ਹੋਇਆ ਹੈਗਾ। ਲਓ ਜੀ, ਬਾਟਮ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ, ਸੇਮ ਕਲਰ ਅਵੇਲੇਬਲ ਹੈਗਾ, ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਫੁੱਲ ਪਿਓਰ ਔਰਗੈਂਜ਼ਾ ਦਾ ਆਪਾਂ ਬਹੁਤ ਹੀ ਪਿਆਰਾ ਦੁਪੱਟਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਆਪਾਂ ਪੱਟੀ ਲਗਾ ਕੇ ਮਗਜੀ ਗੋਟਾ ਲਗਾ ਕੇ ਤੁਸੀਂ ਦੇਖ ਸਕਦੇ ਹੋਗੇ। ਸੇਮ ਕਲਰ ਤੇ ਵੀ ਤੁਸੀਂ ਇਹ ਵਾਲਾ ਆਰਡਰ ਦੇ ਸਕਦੇ ਹੋਗੇ, ਮਤਲਬ ਹੋਰ ਕਲਰ ਤੇ ਵੀ ਤੁਸੀਂ ਇਹ ਜਿਹੜਾ ਸੂਟ ਹੈ ਰੈਡੀ ਕਰਵਾ ਸਕਦੇ ਹੋਗੇ। ਹੈਂਡ ਵਰਕ ਦੇ ਵਿੱਚ ਕੋਈ ਵੀ ਤੁਸੀਂ ਆਪਣਾ ਪਾਰਟੀ ਵੇਅਰ ਹਨਾ, ਬ੍ਰਾਈਡਲ, ਜਿੱਦਾਂ ਵੀ ਤੁਸੀਂ ਆਪਣੀ ਵਿਆਹ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ ਜੀ। ਤੇ ਨੈਕਸਟ ਸੂਟ ਹੈਗਾ ਜੀ ਖਾਦੀ ਦੇ ਵਿੱਚ ਹੀ ਬਣਿਆ ਹੋਇਆ ਹੈਗਾ।
ਲਓ ਜੀ, ਸਭ ਤੋਂ ਪਹਿਲਾਂ ਇਹਦੀ ਲੁੱਕ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਘੇਰੇ ਦੇ ਉੱਪਰ ਵਰਕ ਆ ਜਾਊਗਾ ਜੀ। ਸਭ ਤੋਂ ਪਹਿਲਾਂ ਹਨਾ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਸੈਂਟਰ ਦੇ ਵਿੱਚ ਆ ਜਾਊਗਾ ਤੇ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਤੇ ਬਾਹਾਂ ਦੇ ਉੱਪਰ ਵਰਕ ਆ ਜਾਊਗਾ ਇਸੇ ਸਟਾਈਲ ਦੇ ਵਿੱਚ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕਲਰਫੁਲ ਆਪਾਂ ਸਿੱਪੀ ਲਗਾ ਕੇ, ਤੁਸੀਂ ਕੰਮ ਦੇਖੋ ਜੀ, ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈਗਾ। ਤੇ ਆਪਾਂ ਲਗਾਇਆ ਜੀ ਮਗਜੀ ਗੋਟਾ ਲਗਾਇਆ ਫਰੰਟ ਬੈਕ ਟਾਕਾ ਘੇਰੇ ਤੇ ਸਾਰੇ ਤੇ। ਬਾਟਮ ਦੇ ਉੱਪਰ ਕੋਈ ਵੀ ਆਪਾਂ ਵਰਕ ਨਹੀਂ ਕਰਵਾਇਆ ਹੈਗਾ ਤੇ ਸਿੰਪਲ ਆਪਾਂ ਬਾਟਮ ਇਸ ਤਰ੍ਹਾਂ ਸਟਾਈਲ ਕਰਤਾ ਤੇ ਨਾਲ ਹੈਗਾ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਰੱਖਿਆ ਜੀ ਇਹਦੇ ਨਾਲ। ਤੇ ਇਸ ਤਰ੍ਹਾਂ ਮਤਲਬ ਗੋਟਾ ਲਗਾਇਆ, ਮਗਜੀ ਗੋਟਾ ਵਿਦ ਆਪਾਂ ਟਿਸ਼ੂ ਲਗਾਇਆ ਹੈਗਾ। ਸੇਮ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਕਲਰ ਹੈਗੇ ਨੇ ਬਹੁਤ ਸਾਰੇ ਖਾਦੀ ਦੇ ਵਿੱਚ ਅਵੇਲੇਬਲ। ਤੁਸੀਂ ਸਾਡੇ ਤੋਂ ਪਿਕ ਸ਼ੇਅਰ ਕਰਵਾ ਸਕਦੇ ਹੋ ਖਾਦੀ ਦੇ ਕਲਰ ਚਾਰਟ ਦੀ, ਜਾਂ ਤੁਸੀਂ ਆਪਣਾ ਕਲਰ ਸਾਨੂੰ ਦੱਸ ਸਕਦੇ ਹੋਗੇ ਵੀ ਕਿਵੇਂ ਦਾ ਤੁਸੀਂ ਰੈਡੀ ਕਰਵਾਉਣਾ। ਚਲੋ ਜੀ, ਆਪਾਂ ਤੁਹਾਨੂੰ ਕਲਰ ਸ਼ੋ ਕਰ ਦਿਆਂਗੇ ਮੇਰੇ ਵਾਲੇ ਸੂਟ ਨਾਲ ਦੇ। ਹਾਂਜੀ, ਇਹਦੇ ਵਿੱਚ ਜਿਹੜੇ ਕਲਰ ਅਵੇਲੇਬਲ ਨੇ ਸਿਰਫ ਹਨਾ ਜਿੰਨੇ ਆਪਣੇ ਕੋਲ ਕਲਰ ਚਾਰਟ ਸੀਗਾ, ਮੇਨ ਸੋਹਣੇ ਕਲਰ ਆਪਾਂ ਲੈ ਕੇ ਆਏ। ਫਰਸਟ ਕਲਰ ਆ ਜਾਊਗਾ ਫਰੋਜ਼ੀ, ਫਿਰ ਮਹਿਰੂਨ ਹੈ, ਡਾਰਕ ਪਰਪਲ ਸ਼ੇਡ ਹੈਗਾ, ਗੋਲਡਨ ਕਲਰ ਹੈਗਾ ਤੇ ਬੋਟਲ ਗ੍ਰੀਨ ਕਲਰ ਹੈਗਾ। ਬਹੁਤ ਸੋਹਣੇ ਕਲਰ ਨੇਗੇ ਤੇ ਮੇਰੇ ਵਾਲੇ ਨਾਲ ਦਾ ਤੁਹਾਨੂੰ ਕਲਰ ਮਿਲ ਜੂਗਾ ਇਹਦੇ ਵਿੱਚ, ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਸੇਮ ਸਟਾਈਲ ਦੇ ਵਿੱਚ ਕਰਾ ਸਕਦੇ, ਆਪਣਾ ਸਟਾਈਲ ਸਾਡੇ ਨਾਲ ਸ਼ੇਅਰ ਕਰਕੇ ਤੁਸੀਂ ਉਦਾਂ ਦਾ ਵੀ ਡਿਜ਼ਾਈਨ ਸ਼ੇਅਰ ਕਰ ਸਕਦੇ ਹੋਗੇ, ਰੈਡੀ ਕਰਵਾ ਸਕਦੇ ਹੋ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।